ਅੱਜ ਅਸੀਂ ਗੱਲ ਕਰਾਂਗੇ ਇੱਕ ਭਗੌੜੇ ਅੱਤਵਾਦੀ ਸਤਿੰਦਰਜੀਤ ਸਿੰਘ ਉਰਫ Goldy Brar ਬਾਰੇ। Goldy Brar ਬਾਰੇ ਅਸੀਂ ਅੱਜ ਇਸ ਲਈ ਗੱਲ ਕਰ ਰਹੇ ਹਾਂ ਕਿਉਂਕਿ ਬੀਤੇ ਕੱਲ੍ਹ ਅਠਾਈ ਜਨਵਰੀ ਨੂੰ ਜੋ ਮੋਹਾਲੀ ਦੀ ਡਿਸਟ੍ਰਿਕਟ ਕੋਰਟ ਕੰਪਲੈਕਸ ਦੇ ਬਾਹਰ ਇੱਕ ਮਰਡਰ ਹੋਇਆ ਹੈ ਗੁਰਵਿੰਦਰ ਸਿੰਘ ਨਾਮ ਦੇ ਵਿਅਕਤੀ ਦਾ, Goldy Brar ਨੇ ਆਪਦੀ ਇੱਕ ਆਡੀਓ ਪੋਸਟ ਅਤੇ ਇੱਕ ਫੇਸਬੁੱਕ ਪੋਸਟ ਦੇ ਨਾਲ ਉਸ ਦੇ ਬਾਰੇ ਜ਼ਿੰਮੇਵਾਰੀ ਲਈ ਹੈ ਵੀ ਇਹ ਮਰਡਰ ਉਸਨੇ ਕਰਵਾਇਆ। ਇਹ ਮਰਡਰ ਉਸ ਦੇ ਮੁਤਾਬਕ ਇਸ ਲਈ ਕਰਵਾਇਆ ਗਿਆ ਹੈ ਕਿਉਂਕਿ ਗੋਲਡੀ ਦਾ ਕਜ਼ਨ ਜੋ ਗੁਰਲਾਲ ਬਰਾੜ, ਜਿਸ ਨੂੰ ਦੋ ਹਜ਼ਾਰ ਵੀਹ ਦੇ ਵਿੱਚ ਚੰਡੀਗੜ੍ਹ ਦੇ ਇੱਕ ਸ਼ੋਪਿੰਗ ਮਾਲ ਦੇ ਬਾਹਰ ਮਰਡਰ ਕਰ ਦਿੱਤਾ ਗਿਆ ਸੀ, ਉਸ ਦੇ ਵਿੱਚ ਇਸ ਗੁਰਵਿੰਦਰ ਨਾਮ ਦੇ ਵਿਅਕਤੀ ਦਾ ਵੀ ਬਹੁਤ ਇੰਪੋਰਟੈਂਟ ਰੋਲ ਸੀ। ਹਾਲਾਂਕਿ ਗੁਰਵਿੰਦਰ ਨੂੰ ਉਸ ਕੇਸ ਦੇ ਵਿੱਚ ਕੋਰਟ ਨੇ ਬਾਅਦ 'ਚ ਅਕੁਇਟ ਕਰ ਦਿੱਤਾ ਸੀ, ਪਰ ਗੋਲਡੀ ਦਾ ਆਪਦੀ ਆਡੀਓ ਪੋਸਟ ਦੇ ਨਾਲ ਇਹ ਕਹਿਣਾ ਹੈ ਵੀ ਇਹ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੋਣ ਕਰਕੇ ਉਸ ਨੂੰ ਬਰੀ ਕੀਤਾ ਗਿਆ। ਇਸ ਆਡੀਓ ਦੇ ਪੋਸਟ ਦੇ ਨਾਲ Goldy Brar ਇੱਕ ਵਾਰ ਫੇਰ ਸੁਰਖੀਆਂ ਦੇ ਵਿੱਚ ਆ ਗਿਆ ਹੈ। Goldy Brar ਬਾਰੇ ਤੁਹਾਨੂੰ ਥੋੜ੍ਹਾ ਇਹ ਦੱਸ ਦਈਏ ਵੀ ਉਹ ਕੌਣ ਹੈ। Goldy Brar ਇੱਕ ਤੀਹ ਬੱਤੀ ਸਾਲ ਦਾ ਇੱਕ ਨੌਜਵਾਨ ਹੈ ਜੋ ਜੁਰਮ ਦੀ ਦੁਨੀਆ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਸਟੂਡੈਂਟ ਲੀਡਰ ਸੀ। ਉਹ ਮੁਕਤਸਰ ਸ਼ਹਿਰ ਦਾ ਰਹਿਣ ਵਾਲਾ ਹੈ। ਉਸਦੇ ਫਾਦਰ Punjab police ਦੇ ਵਿੱਚ ਅਸਿਸਟੈਂਟ ਸਬ ਇੰਸਪੈਕਟਰ ਵਜੋਂ ਨੌਕਰੀ ਕਰਦੇ ਸੀ, ਬਟ ਉਹਨਾਂ ਨੂੰ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਆਪਦੀ ਸੇਵਾ ਤੋਂ ਸੇਵਾ ਮੁਕਤ ਜਬਰੀ ਕਰ ਦਿੱਤਾ ਗਿਆ ਸੀ, ਜਿਸ ਨੂੰ ਡਿਸਮਿਸ ਦਾ ਨਾਮ ਵੀ ਦਿੱਤਾ ਜਾਂਦਾ ਹੈ। ਪੁਲਿਸ ਦਾ ਕਹਿਣਾ ਇਹ ਹੈ ਵੀ ਉਸ ਦੇ ਫਾਦਰ ਦਾ ਇੱਕ ਮਰਡਰ ਕੇਸ ਅਤੇ ਇੱਕ ਐਕਸਟੋਰਸ਼ਨ ਕੇਸ ਦੇ ਵਿੱਚ ਨਾਮ ਆਇਆ ਸੀ। ਹਾਲਾਂਕਿ ਇਹ ਕਦੇ ਵੀ ਕਲੀਅਰ ਨਹੀਂ ਹੋਇਆ ਵੀ ਕੀ ਉਹ ਉਦੋਂ ਕੇਸ ਰਜਿਸਟਰ ਹੋਇਆ ਸੀ ਉਹਨਾਂ ਦੇ ਖਿਲਾਫ ਜਾਂ ਨਹੀਂ। ਹੁਣ ਉਹਨਾਂ ਨੂੰ, Goldy Brar ਦੇ ਫਾਦਰ ਨੂੰ ਅਤੇ ਉਸ ਦੇ ਮਦਰ ਨੂੰ ਸੋਮਵਾਰ ਦੇ ਦਿਨ ਮੁਕਤਸਰ ਡਿਸਟ੍ਰਿਕਟ ਪੁਲਿਸ ਨੇ ਅੰਮ੍ਰਿਤਸਰ ਸਾਹਿਬ ਤੋਂ ਗ੍ਰਿਫਤਾਰ ਕਰ ਲਿਆ, ਇੱਕ ਐਕਸਟੋਰਸ਼ਨ ਕੇਸ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਰਜਿਸਟਰ ਹੋਇਆ ਸੀ। Goldy Brar ਨੇ ਜਿਹੜੀ ਆਪਦੀ ਕੱਲ੍ਹ ਵਾਲੀ ਆਡੀਓ ਹੈ ਉਹਦੇ ਵਿੱਚ ਇਸ ਅਰੈਸਟ ਬਾਰੇ ਵੀ ਜ਼ਿਕਰ ਕੀਤਾ ਅਤੇ ਨਾਲ ਹੀ Punjab police ਅਤੇ ਸਟੇਟ ਗੌਰਮੈਂਟ ਨੂੰ ਇੱਕ ਵਾਰਨਿੰਗ ਵੀ ਦਿੱਤੀ ਹੈ। Goldy Brar ਨੇ ਇਹ ਕਿਹਾ ਹੈ ਵੀ ਜੇ Punjab police ਨੇ ਉਸ ਨਾਲ ਉਹਨਾਂ ਨਾਲ ਕੋਈ ਤੰਗ ਪਰੇਸ਼ਾਨ ਉਹਨਾਂ ਨੂੰ ਕੀਤਾ ਜਾਂ ਵਧੀਕੀ ਕੀਤੀ ਤਾਂ ਉਹ ਚੁੱਪ ਰਹਿਣ ਵਾਲਿਆਂ 'ਚੋਂ ਨਹੀਂ ਹੈ, ਉਸ ਦਾ ਜਵਾਬ ਦੇਵੇਗਾ। ਉਸਨੇ ਨਾਲ ਇਹ ਵੀ ਕਿਹਾ ਵੀ ਉਹਨੂੰ Punjab police ਅਤੇ ਪੰਜਾਬ ਦੇ ਪੋਲੀਟੀਸ਼ੀਅਨਸ ਦੇ ਜਿਹੜੇ ਬਾਹਰ ਸੈੱਟ ਬੱਚੇ ਹੈ, ਪੰਜਾਬ ਤੋਂ ਬਾਹਰ, ਇੰਡੀਆ ਤੋਂ ਬਾਹਰ ਜਿੱਥੇ ਵੀ ਰਹਿੰਦੇ ਆ, ਉਹਨਾਂ ਦੀ ਰਿਸ਼ਤੇਦਾਰੀਆਂ ਬਾਰੇ ਵੀ ਪਤਾ ਹੈ।
ਇਸ ਦੇ ਨਾਲ ਹੀ ਇੱਕ ਅਜੀਬ ਹੀ ਤਰ੍ਹਾਂ ਦਾ ਮਾਹੌਲ ਪੈਦਾ ਹੋ ਗਿਆ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕੀ ਰਿਐਕਸ਼ਨ ਆਊਗਾ। ਪਰ ਜੋ ਵੀ ਹੈ, ਇਹ ਸਾਰੀ ਘਟਨਾ ਬਹੁਤ ਮੰਦਭਾਗੀ ਹੈ। ਅਤੇ ਇਹ Goldy Brar ਬਾਰੇ ਜੇ ਤੁਹਾਨੂੰ ਥੋੜ੍ਹਾ ਹੋਰ ਦੱਸੀਏ, ਇਸ ਨੇ ਦੋ ਹਜ਼ਾਰ ਬਾਈ ਦੇ ਵਿੱਚ ਹੋਏ ਜੋ ਪੰਜਾਬੀ ਇੱਕ ਮੇਨ ਸਿੰਗਰ ਕਿਹਾ ਜਾਂਦਾ ਸੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ, ਉਸ ਦੇ ਮਰਡਰ ਦੀ ਉਦੋਂ ਜ਼ਿੰਮੇਵਾਰੀ ਲਈ ਸੀ, ਜਿੱਥੋਂ ਇਹ ਨੈਸ਼ਨਲ ਫੇਮ ਇਹਨੂੰ ਮਿਲਿਆ, ਇਹ ਸੁਰਖੀਆਂ 'ਚ ਆਇਆ ਦੇਸ਼ ਦੀਆਂ। ਇਸ ਤੋਂ ਪਹਿਲਾਂ ਇਸ ਦਾ ਕੋਈ ਬਹੁਤ ਵੱਡੇ ਕਿਸੇ ਕੇਸ 'ਚ ਨਾਮ ਨਹੀਂ ਸੀ। ਹਾਲਾਂਕਿ ਇਸ ਦੇ ਉੱਪਰ ਬਹੁਤ ਬਹੁਤ ਥਾਣਿਆਂ ਦੇ ਵਿੱਚ ਬਹੁਤ ਜਗ੍ਹਾ ਦੇ ਉੱਪਰ ਕੇਸ ਰਜਿਸਟਰ ਹੋਏ ਸੀ, ਜਿਨ੍ਹਾਂ ਵਿੱਚ ਮਰਡਰ, ਐਕਸਟੋਰਸ਼ਨ, ਆਰਗੇਨਾਈਜ਼ਡ ਕ੍ਰਾਈਮ ਸੀ। ਇਹ Goldy Brar ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਬਹੁਤ ਖਾਸ ਮੰਨਿਆ ਜਾਂਦਾ ਸੀ, ਬਟ ਦੋਨਾਂ ਦੇ ਵਿੱਚ ਪਿਛਲੇ ਕੁਝ ਸਮੇਂ ਦੇ ਵਿੱਚ ਜੋ ਕਿਹਾ ਜਾਂਦਾ ਹੈ ਕੋਈ ਤਕਰਾਰਬਾਜ਼ੀ ਹੋਈ ਅਤੇ ਦੋਨਾਂ ਦੇ ਵਖਰੇਵੇਂ ਹੋ ਗਏ। ਹੁਣ ਦੋਨੋਂ ਗੈਂਗ, ਲਾਰੈਂਸ ਗੈਂਗ ਅਤੇ Goldy Brar ਗੈਂਗ, ਇੱਕ ਦੂਸਰੇ ਨੂੰ ਵੀ ਟਾਰਗੇਟ ਕਰਦੇ ਆ। ਇਹ ਪਿੱਛੇ ਹੋਏ ਕੁਝ ਇੰਸੀਡੈਂਟਸ ਤੋਂ ਪਤਾ ਲੱਗਦਾ ਹੈ। ਹੁਣ ਦੇਖਣਾ ਤਾਂ ਇਹ ਹੈ ਵੀ ਇਹ ਗੈਂਗ ਵਾਰ ਇਹ ਪੰਜਾਬ 'ਚ ਕਦੋਂ ਖਤਮ ਹੁੰਦੀ ਹੈ। ਜਿਹੜਾ Punjab police ਨੇ ਆਪਦਾ ਇੱਕ ਸਪੈਸ਼ਲ ਅਭਿਆਨ ਜੋ ਕੈਂਪੇਨ ਚਲਾ ਰੱਖੀ ਹੈ ਗੈਂਗਸਟਰਾਂ 'ਤੇ ਵਾਰ, ਇਹ ਕਿੰਨੀ ਕੁ ਸਕਸੈਸਫੁਲ ਸਾਬਿਤ ਹੁੰਦੀ ਹੈ, Punjab police ਇਹਨਾਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ ਅਤੇ ਅੱਗੇ ਕੀ ਸਟੈਪ ਲਿਆ ਜਾਂਦਾ ਹੈ ਵੀ ਨੌਜਵਾਨਾਂ ਨੂੰ ਸਹੀ ਰਸਤੇ 'ਤੇ ਲਿਜਾਇਆ ਜਾਏ ਤਾਂ ਜੋ ਉਹ ਦੁਬਾਰਾ ਇਸ ਪਾਸੇ ਵੱਲ ਮੂੰਹ ਨਾ ਕਰਨ ਅਤੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਇਹਨਾਂ ਲੋਕਾਂ ਤੋਂ ਪ੍ਰਭਾਵਿਤ ਹੋਣ ਤੋਂ ਕਿਵੇਂ ਬਚਾਇਆ ਜਾਵੇ। ਤੁਸੀਂ ਦੇਖਦੇ ਰਹੋ, ਤੁਸੀਂ ਸਾਡੇ ਨਾਲ ਜੁੜੇ ਰਹੋ, ਤੁਸੀਂ ਵੀਡੀਓਜ਼ ਦੇਖੋ ਟ੍ਰਿਬਿਊਨ ਦੀ ਫੇਸਬੁੱਕ ਪੇਜ 'ਤੇ, ਯੂਟਿਊਬ ਪੇਜ 'ਤੇ, ਇੰਸਟਾਗ੍ਰਾਮ 'ਤੇ, ਅਤੇ ਟ੍ਰਿਬਿਊਨ ਅਖਬਾਰ ਪੜ੍ਹਦੇ ਰਹੋ। Thank you.